ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ BJP ਨੇ ਆਮ ਆਦਮੀ ਪਾਰਟੀ ਨੂੰ ਕਰਾਰੀ ਹਾਰ ਦਿੱਤੀ ਹੈ ਤੇ 27 ਸਾਲ ਬਾਅਦ ਹੁਣ BJP ਹੈ ਜਿਹੜੀ ਦਿੱਲੀ ਦੇ ਵਿੱਚ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵੱਡੇ ਚਿਹਰਿਆਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਦੇ ਵੱਡੇ ਜਿਹੜੇ ਆਗੂ ਨੇ, ਇਹ ਵੀ ਜਿਹੜੇ ਵੋਟਾਂ ਦੇ ਵਿੱਚ ਹਾਰ ਗਏ ਨੇ। ਤਾਂ ਹੁਣ ਚਰਚਾ ਛਿੜ ਰਹੀ ਹੈ ਕਿ ਦਿੱਲੀ ਦਾ ਮੁੱਖ ਮੰਤਰੀ ਭਾਜਪਾ ਸਰਕਾਰ ਹੈ ਜਿਹੜੀ ਉਹ ਕਿਸ ਨੂੰ ਅਨਾਉਂਸ ਕਰਨ ਵਾਲੀ ਹੈ। ਸੱਤ ਨਾਮ ਨੇ ਜਿਹੜੇ ਸਾਹਮਣੇ ਆ ਰਹੇ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਨ੍ਹਾਂ ਦੇ ਵਿੱਚ ਜਿਹੜੇ ਇਹ ਨਾਮ ਨੇ ਸਾਹਮਣੇ ਆ ਰਹੇ ਨੇ, ਇਸ ਦੇ ਵਿੱਚ ਸਭ ਤੋਂ ਪਹਿਲਾ ਨਾਮ ਸਾਹਮਣੇ ਆ ਰਿਹਾ ਪ੍ਰਵੇਸ਼ ਸਿੰਘ ਵਰਮਾ, ਦੂਜਾ ਨਾਮ ਆ ਰਿਹਾ ਮਨੋਜ ਤਿਵਾਰੀ, ਤੀਜਾ ਮਨਜਿੰਦਰ ਸਿੰਘ ਸਿਰਸਾ, ਚੌਥਾ ਸਮ੍ਰਿਤੀ ਇਰਾਨੀ ਤੇ ਵਿਜੇਂਦਰ ਗੁਪਤਾ ਤੇ ਛੇਵਾਂ ਆ ਰਿਹਾ ਮੋਹਨ ਸਿੰਘ ਬਿਸ਼ਟ ਤੇ ਸੱਤਵਾਂ ਵਰਿੰਦਰ ਸਚਦੇਵਾ। ਤਾਂ BJP ਸਰਕਾਰ ਕਿਹੜਾ ਉਹ ਚਿਹਰਾ ਜਿਸ ਨੂੰ ਇਹ ਜ਼ਿੰਮੇਵਾਰੀ ਸੌਂਪਣ ਲੱਗੀ ਹੈ? ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਦੇ ਵਿੱਚੋਂ ਜਿਹੜਾ ਸਿਆਸੀ ਸਫ਼ਰ ਹੈ ਇਹ ਸੱਤ ਆਗੂਆਂ ਦਾ ਕਿਵੇਂ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਪ੍ਰਵੇਸ਼ ਸਿੰਘ ਵਰਮਾ ਇਸ ਲਿਸਟ ਦੇ ਵਿੱਚ ਪਹਿਲਾ ਨਾਮ ਸਾਬਕਾ ਮੁੱਖ ਮੰਤਰੀ ਸਾਹਿਬ ਸਿੰਘ ਵਰਮਾ ਦੇ ਪੁੱਤਰ ਪ੍ਰਵੇਸ਼ ਵਰਮਾ ਦਾ ਹੈ। ਉਹ ਲਗਾਤਾਰ ਦੋ ਵਾਰ ਪੱਛਮੀ ਦਿੱਲੀ ਤੋਂ ਸੰਸਦ ਮੈਂਬਰ ਰਹੇ ਨੇ ਤੇ ਉਹਨਾਂ ਨੇ 2019 ਦੇ ਵਿੱਚ 5.78 ਲੱਖ ਵੋਟਾਂ ਦੇ ਨਾਲ ਚੋਣ ਜਿੱਤੀ ਸੀ, ਜਿਸ ਤੋਂ ਬਾਅਦ ਦਿੱਲੀ ਦੇ ਇਤਿਹਾਸ ਦੀ ਜਿਹੜੀ ਹੈ ਇਹ ਸਭ ਤੋਂ ਵੱਡੀ ਜਿੱਤ ਸੀ। ਇਸ ਵਾਰ ਉਹਨਾਂ ਨੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ 4099 ਵੋਟਾਂ ਦੇ ਨਾਲ ਹਰਾਇਆ। ਪ੍ਰਵੇਸ਼ ਸਿੰਘ ਵਰਮਾ ਬਚਪਨ ਤੋਂ ਹੀ ਸੰਘ ਨਾਲ ਜੁੜੇ ਹੋਏ ਹਨ। ਉਹਨਾਂ ਨੇ ਹੁਣ ਤੱਕ ਸਾਰੀਆਂ ਚੋਣਾਂ ਜਿੱਤੀਆਂ। ਉਹ ਇਸ ਵਾਰ ਲੋਕ ਸਭਾ ਚੋਣਾਂ ਨਹੀਂ ਲੜ ਰਹੇ ਸਨ, ਤਾਂ ਇਹ ਮੰਨਿਆ ਜਾ ਰਿਹਾ ਸੀ ਕਿ ਭਾਜਪਾ ਨੇ ਆਪਣੀ ਜਿਹੜੀ ਹੈ ਰਣਨੀਤੀ ਦੇ ਹਿੱਸੇ ਵਜੋਂ ਉਹਨਾਂ ਨੂੰ ਦਿੱਲੀ ਵਿਧਾਨ ਸਭਾ ਵਿੱਚ ਮੌਕਾ ਦਿੱਤਾ। ਇੱਕ ਜਾਟ ਨੂੰ ਮੁੱਖ ਮੰਤਰੀ ਬਣਾ ਕੇ ਭਾਜਪਾ ਹਰਿਆਣਾ ਵਿੱਚ ਗੈਰ ਜਾਟ ਮੁੱਖ ਮੰਤਰੀ ਪ੍ਰਤੀ ਨਾਰਾਜ਼ਗੀ ਘਟਾਉਣ ਦੀ ਕੋਸ਼ਿਸ਼ ਕਰ ਸਕਦੀ ਹੈ। ਤਾਂ ਭਾਜਪਾ ਇੱਕ ਜਾਟ ਨੇਤਾ ਨੂੰ ਮੁੱਖ ਮੰਤਰੀ ਬਣਾ ਕੇ ਕਿਸਾਨ ਅੰਦੋਲਨ ਨੂੰ ਦਬਾਉਣ ਦੀ ਕੋਸ਼ਿਸ਼ ਕਰ ਸਕਦੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਦੂਜਾ ਨਾਮ ਮਨੋਜ ਤਿਵਾੜੀ। ਮਨੋਜ ਤਿਵਾੜੀ ਨੇ ਲਗਾਤਾਰ ਤੀਜੀ ਵਾਰ ਉੱਤਰ ਪੂਰਬੀ ਦਿੱਲੀ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਨੇ ਦਿੱਲੀ ਦੇ 7 ਵਿੱਚੋਂ 6 ਸੰਸਦ ਮੈਂਬਰਾਂ ਦੀਆਂ ਟਿਕਟਾਂ ਕੱਟ ਦਿੱਤੀਆਂ ਸਨ, ਪਰ ਮਨੋਜ ਤਿਵਾੜੀ ਨੂੰ ਪਾਰਟੀ ਨੇ ਦੁਬਾਰਾ ਟਿਕਟ ਦਿੱਤੀ। ਉਹ 2016 ਤੋਂ 2020 ਤੱਕ ਦਿੱਲੀ ਭਾਜਪਾ ਦੇ ਪ੍ਰਧਾਨ ਰਹੇ। ਮਨੋਜ ਤਿਵਾੜੀ ਪੂਰਵਾਂਚਲ ਦੇ ਵੋਟਾਂ ਦੇ ਵਿੱਚ ਬਹੁਤ ਮਸ਼ਹੂਰ ਰਹੇ ਨੇ। ਬਿਹਾਰ ਦੇ ਵਿੱਚ 8 ਮਹੀਨਿਆਂ ਬਾਅਦ ਚੋਣਾਂ ਹਨ। ਅਜਿਹੀ ਸਥਿਤੀ ਵਿੱਚ ਭਾਜਪਾ ਉਹਨਾਂ ਨੂੰ ਮੁੱਖ ਮੰਤਰੀ ਵੀ ਬਣਾ ਸਕਦੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਤੀਜਾ ਨਾਮ ਜਿਹੜਾ ਸਾਹਮਣੇ ਆ ਰਿਹਾ ਮਨਜਿੰਦਰ ਸਿੰਘ ਸਿਰਸਾ। ਮਨਜਿੰਦਰ ਸਿੰਘ ਸਿਰਸਾ ਨੇ 2000 13 ਅਤੇ 2017 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਵਿਧਾਨ ਸਭਾ ਚੋਣ ਜਿੱਤੀਆਂ ਸਨ ਤੇ ਉਸ ਤੋਂ ਬਾਅਦ ਉਹ ਤੀਜੀ ਵਾਰ ਰਜੌਰੀ ਗਾਰਡਨ ਤੋਂ ਵਿਧਾਇਕ ਚੁਣੇ ਗਏ। ਤਾਂ ਉਹ 2021 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ। ਇਸ ਤੋਂ ਬਾਅਦ ਅਗਸਤ 2023 ਦੇ ਵਿੱਚ ਉਹਨਾਂ ਨੂੰ ਭਾਜਪਾ ਦਾ ਰਾਸ਼ਟਰੀ ਮੰਤਰੀ ਬਣਾਇਆ ਗਿਆ ਤੇ ਉਹ ਦਿੱਲੀ ਦੇ ਸਿੱਖ ਭਾਈਚਾਰੇ ਦੇ ਇੱਕ ਵੱਡੇ ਆਗੂ ਹਨ। ਤਾਂ ਇਸ ਦੇ ਨਾਲ ਹੀ ਮਨਜਿੰਦਰ ਸਿੰਘ ਸਿਰਸਾ ਨੂੰ ਅੱਗੇ ਕਰਕੇ ਭਾਜਪਾ ਪੰਜਾਬ ਵਿੱਚ ਆਪਣੀ ਪਕੜ ਮਜ਼ਬੂਤ ਕਰ ਸਕਦੀ ਹੈ। ਤਾਂ ਚੌਥਾ ਨਾਮ ਜਿਹੜਾ ਸਾਹਮਣੇ ਆ ਰਿਹਾ ਹੈ, ਸਮ੍ਰਿਤੀ ਇਰਾਨੀ। ਭਾਜਪਾ ਸਮ੍ਰਿਤੀ ਇਰਾਨੀ ਨੂੰ ਵੀ ਅੱਗੇ ਵਧਾ ਸਕਦੀ ਹੈ। ਉਹ 2010 ਤੋਂ 2013 ਤੱਕ ਭਾਜਪਾ ਮਹਿਲਾ ਮੋਰਚਾ ਦੀ ਰਾਸ਼ਟਰੀ ਪ੍ਰਧਾਨ ਸਨ ਤੇ 2014 ਦੇ ਵਿੱਚ ਲੋਕ ਸਭਾ ਚੋਣਾਂ ਹਾਰਨ ਤੋਂ ਬਾਅਦ ਵੀ ਉਹ ਮੰਤਰੀ ਬਣੇ। ਉਹਨਾਂ ਨੇ 2019 ਦੇ ਵਿੱਚ ਰਾਹੁਲ ਗਾਂਧੀ ਨੂੰ ਹਰਾਇਆ। ਉਹ ਇੱਕ ਵੱਡੀ ਔਰਤ ਦਾ ਚਿਹਰਾ। ਭਾਜਪਾ ਵਿੱਚ ਇਸ ਵੇਲੇ ਕੋਈ ਮਹਿਲਾ ਮੁੱਖ ਮੰਤਰੀ ਨਹੀਂ ਹੈ। ਅਜਿਹੇ ਵਿੱਚ ਸਮ੍ਰਿਤੀ ਨੂੰ ਮੁੱਖ ਮੰਤਰੀ ਬਣਾ ਕੇ ਭਾਜਪਾ ਔਰਤਾਂ ਨੂੰ ਇੱਕ ਸੁਨੇਹਾ ਜਿਹੜਾ ਉਹ ਦੇ ਸਕਦੀ ਹੈ। ਤਾਂ ਪੰਜਵੇਂ ਨੰਬਰ ਤੇ ਆਉਂਦੇ ਨੇ ਵਿਜੇਂਦਰ ਗੁਪਤਾ। ਵਿਜੇਂਦਰ ਗੁਪਤਾ ਨੇ ਰੋਹਿਣੀ ਵਿਧਾਨ ਸਭਾ ਸੀਟ ਤੋਂ ਲਗਾਤਾਰ ਤੀਜੀ ਵਾਰ ਚੋਣ ਜਿੱਤੀ ਹੈ। ਉਹ ਦੋ ਵਾਰ ਦਿੱਲੀ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਹਿ ਚੁੱਕੇ ਨੇ। ਇਸ ਤੋਂ ਇਲਾਵਾ 2015 ਦੇ ਵਿੱਚ ਜਦੋਂ ਭਾਜਪਾ ਕੋਲ ਦਿੱਲੀ ਵਿਧਾਨ ਸਭਾ ਦੇ ਵਿੱਚ ਸਿਰਫ ਤਿੰਨ ਵਿਧਾਇਕ ਸਨ, ਉਹਨਾਂ ਵਿੱਚੋਂ ਇੱਕ ਵਿਜੇਂਦਰ ਗੁਪਤਾ ਸਨ। ਉਹ ਦਿੱਲੀ ਵਿੱਚ ਭਾਜਪਾ ਪ੍ਰਧਾਨ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਉਹਨਾਂ ਦੀ ਯੂਨੀਅਨ ਅਤੇ ਸੰਗਠਨ ਦੇ ਵਿੱਚ ਵੀ ਮਜ਼ਬੂਤ ਪਕੜ ਹੈ। ਤਾਂ ਛੇਵਾਂ ਨਾਮ ਜਿਹੜਾ ਸਾਹਮਣੇ ਆ ਰਿਹਾ, ਮੋਹਨ ਸਿੰਘ ਬਿਸ਼ਟ। ਮੋਹਨ ਸਿੰਘ ਬਿਸ਼ਟ ਨੇ 1998 ਤੋਂ 2015 ਤੱਕ ਲਗਾਤਾਰ ਚਾਰ ਵਾਰ ਵਿਧਾਨ ਸਭਾ ਚੋਣਾਂ ਜਿੱਤੀਆਂ ਨੇ। ਹਾਲਾਂਕਿ 2015 ਵਿੱਚ ਉਹਨਾਂ ਨੂੰ ਕਪਿਲ ਮਿਸ਼ਰਾ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਉਹ 2020 ਵਿੱਚ ਦੁਬਾਰਾ ਵਿਧਾਇਕ ਚੁਣੇ ਗਏ। 2025 ਦੇ ਵਿੱਚ ਭਾਜਪਾ ਨੇ ਉਹਨਾਂ ਦੀ ਸੀਟ ਬਦਲ ਦਿੱਤੀ ਅਤੇ ਉਹਨਾਂ ਨੂੰ ਮੁਸਲਿਮ ਬਹੁਲਤਾ ਅਤੇ ਮੁਸਤਫਾਬਾਦ ਤੋਂ ਚੋਣ ਲੜਾਇਆ। ਉਹ ਉੱਥੇ ਵੀ ਜਿੱਤ ਗਏ। ਮੋਹਨ ਬਿਸ਼ਟ ਦੀ ਯੂਨੀਅਨ ਅਤੇ ਸੰਗਠਨ ਵਿੱਚ ਚੰਗੀ ਪਕੜ ਹੈ। ਪਹਾੜੀ ਇਲਾਕਿਆਂ ਵਿੱਚ ਉਹਨਾਂ ਦਾ ਚੰਗਾ ਅਸਰ ਆ ਜਿਹੜਾ ਉਹ ਦੇਖਿਆ ਜਾ ਰਿਹਾ। ਤਾਂ ਸੱਤਵੇਂ ਨੰਬਰ ਤੇ ਆਉਂਦੇ ਨੇ ਵਰਿੰਦਰ ਸਚਦੇਵਾ। ਵਰਿੰਦਰ ਸਚਦੇਵਾ 2007 ਤੇ 2009 ਤੱਕ ਚਾਂਦਨੀ ਚੌਂਕ ਅਤੇ 2014 ਤੋਂ 2017 ਤੱਕ ਮਯੂਰ ਵਿਹਾਰ ਦੇ ਭਾਜਪਾ ਜ਼ਿਲ੍ਹਾ ਪ੍ਰਧਾਨ ਸਨ। ਇਸ ਤੋਂ ਬਾਅਦ ਉਹ 2009 ਤੋਂ 2012 ਤੱਕ ਦਿੱਲੀ ਭਾਜਪਾ ਰਾਜ ਮੰਤਰੀ ਤੇ 2012 ਤੋਂ 2014 ਤੱਕ ਦਿੱਲੀ ਭਾਜਪਾ ਦੇ ਸਿਖਲਾਈ ਇੰਚਾਰਜ ਅਤੇ ਰਾਸ਼ਟਰੀ ਭਾਜਪਾ ਸਿਖਲਾਈ ਟੀਮ ਦੇ ਮੈਂਬਰ ਵੀ ਰਹੇ ਨੇ। 2000 20 ਤੋਂ 2023 ਤੱਕ ਸੂਬਾ ਉਪ ਪ੍ਰਧਾਨ ਰਹੇ ਨੇ। ਵਰਿੰਦਰ ਸਚਦੇਵਾ 2023 ਦੇ ਵਿੱਚ ਹੀ ਦਿੱਲੀ ਭਾਜਪਾ ਦੇ ਸੂਬੇ ਦੇ ਪ੍ਰਧਾਨ ਬਣੇ। ਤਾਂ ਇਹ ਉਹ ਸੱਤ ਨਾਮ ਨੇ ਜਿਹੜੇ ਚਰਚਾ ਦੇ ਵਿੱਚ ਆ ਰਹੇ ਨੇ, ਜਿਨ੍ਹਾਂ ਨੂੰ ਭਾਜਪਾ ਦਿੱਲੀ ਦਾ ਮੁੱਖ ਮੰਤਰੀ ਚੁਣ ਸਕਦੇ ਨੇ। ਤਾਂ ਹੁਣ ਦੇਖਣ ਵਾਲੀ ਗੱਲ ਹੈ ਕਿ ਇਹਨਾਂ ਸੱਤ ਨਾਮਾਂ ਦੇ ਵਿੱਚੋਂ ਕਿਹੜਾ ਉਹ ਨਾਮ ਹੈ ਜਿਸ ਦੇ ਉੱਤੇ ਮੋਹਰ ਲੱਗਦੀ ਹੋਈ ਨਜ਼ਰ ਆ ਰਹੀ ਹੈ, ਕਿ ਇਸ ਨੂੰ BJP ਹੈ ਪਾਰਟੀ ਜਿਹੜੀ ਇਹ ਵੱਡੀ ਜ਼ਿੰਮੇਵਾਰੀ ਦੇ ਸਕਦੀ ਹੈ।